ਜਿਹੜੇ ਕਿ ਵੱਖ-ਵੱਖ ਵਿਭਾਗਾਂ ਦੇ ਵਿੱਚ ਚੇਅਰਮੈਨੀ ਦਾ ਕੰਮ ਦੇਖ ਰਹੇ ਨੇ, ਡੀਸੀ ਸਾਹਿਬਾ ਜੋ ਮੋਹਾਲੀ ਦੇ ਡੀਸੀ ਨੇ, ਔਰ ਪ੍ਰਸ਼ਾਸਨ ਜਿੰਨਾ ਵੀ ਪੰਜਾਬ ਪੁਲਿਸ ਦਾ ਇੱਥੇ ਪਹੁੰਚਿਆ। ਛੋਟਾ ਜਿਹਾ ਫੰਕਸ਼ਨ ਹੈ, ਕੋਈ ਰਾਜਨੀਤਿਕ ਫੰਕਸ਼ਨ ਨਹੀਂ, ਮੈਂ ਕੋਈ ਬੜਾ ਵੱਡਾ ਭਾਸ਼ਣ ਨਹੀਂ ਦੇਣਾ। ਦੋਸਤੋ, ਸ਼ਹੀਦ ਆਜ਼ਮ ਭਗਤ ਸਿੰਘ ਜੀ ਪੂਰੇ ਦੇਸ਼ ਦੇ ਨੌਜਵਾਨਾਂ ਵਾਸਤੇ ਰੋਲ ਮਾਡਲ ਨੇ। 23 ਸਾਲ ਦੀ ਉਮਰ 'ਚ ਫਾਂਸੀ ਹੋਈ ਸੀ ਔਰ ਹਮੇਸ਼ਾ 23 ਸਾਲ ਦੇ ਹੀ ਰਹਿਣਗੇ। ਆਉਣ ਵਾਲੇ 500 ਸਾਲ ਬਾਅਦ ਵੀ ਜਿਹੜੇ ਯੂਥ ਹੋਊਗਾ, ਜਿਹੜਾ ਇਹ ਦੇਸ਼ ਦਾ 22-23 ਸਾਲ ਦਾ, ਉਹਨਾਂ ਦੇ ਵੀ ਹੀਰੋ, ਉਹਨਾਂ ਦੇ ਵੀ ਆਈਕਨ, ਰੋਲ ਮਾਡਲ ਭਗਤ ਸਿੰਘ ਰਹਿਣਗੇ। ਲੋਕ ਬਹੁਤ ਲੰਬੀਆਂ ਉਮਰਾਂ ਭੋਗ ਕੇ ਜਾਂਦੇ ਆ। ਸ਼ਾਇਦ ਤੁਹਾਡੇ ਪਿੰਡਾਂ 'ਚ ਵੀ ਤੁਹਾਡੇ 90-90 ਸਾਲ ਦੇ ਬਜ਼ੁਰਗ ਮੰਜਿਆਂ ਤੇ ਪਏ ਹੋਣੇ, ਤੁਹਾਨੂੰ ਪਿੰਡ ਨੂੰ ਨਹੀਂ ਪਤਾ ਹੋਣਾ ਵੀ ਉਹ ਪ੍ਰਾਣ ਤਿਆਗ ਗਿਆ ਜਾਂ ਹਜੇ ਜਿਉਂਦੇ ਹੀ ਆ। 90-90 ਸਾਲ ਦੀ ਉਮਰ, ਇੰਨੀ ਗੁੰਮਨਾਮ ਜ਼ਿੰਦਗੀ ਲੋਕ ਜਿਉਂ ਜਾਂਦੇ ਆ। ਪਰ ਇਸ ਯੋਧੇ ਨੇ 23 ਸਾਲ ਦੀ ਉਮਰ 'ਚ ਉਹ ਕੁਝ ਕਰਤਾ ਕਿ ਹਮੇਸ਼ਾ ਜਿਉਂਦਾ ਰਹੂਗਾ, ਕਿਉਂਕਿ ਆਦਮੀ ਬੜਾ ਸਾਲੋਂ ਸੇ ਨਹੀਂ, ਆਦਮੀ ਬੜਾ ਖਿਆਲੋਂ ਸੇ ਹੋਤਾ ਹੈ। ਖਿਆਲ ਵੱਡੇ ਸੀ ਇਹਨਾਂ ਦੇ, ਖਿਆਲ ਬਹੁਤ ਵੱਡੇ ਸੀ। ਸੋ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦਾ ਬੁੱਤ ਜਿਹੜਾ, ਉਹਨੂੰ ਲੋਕ ਅਰਪਣ ਕਰਨ ਲਈ ਆਏ ਆ। ਪਹਿਲਾਂ ਤਾਂ ਏਅਰਪੋਰਟ ਦਾ ਨਾਮ ਬੜੀ ਦੇਰ ਤੋਂ ਦੂਜੀਆਂ ਸਰਕਾਰਾਂ ਨੇ ਫਸਾ ਰੱਖਿਆ ਸੀਗਾ, ਨਹੀਂ ਜੀ ਆਹ, ਨਹੀਂ ਜੀ ਆਹ, ਕਿਉਂਕਿ ਉਹਨਾਂ ਨੂੰ ਇੰਟਰਸਟ ਨਹੀਂ ਸੀ ਕੋਈ, ਨਾ ਤਾਂ ਉਹਨਾਂ ਨੂੰ ਕਦੇ ਪੜ੍ਹਿਆ ਹੋਣਾ ਉਹਨਾਂ ਬਾਰੇ ਵੀ ਕੁਰਬਾਨੀਆਂ ਕੀ ਸੀ। ਤਾਂ ਅਸੀਂ ਆਉਣ ਸਾਰ ਇਹਦੀ ਕਾਰਵਾਈ ਸ਼ੁਰੂ ਕੀਤੀ, ਸੈਂਟਰ ਨਾਲ ਗੱਲ ਕੀਤੀ ਤਾਂ ਇਮੀਡੀਏਟਲੀ ਪ੍ਰਵਾਨਗੀ ਲਈ ਗਈ ਤੇ ਇਹ ਜੈਪੁਰ ਤੋਂ 5 ਕਰੋੜ ਰੁਪਏ ਦੀ ਲਾਗਤ ਨਾਲ ਬੁੱਤ ਬਣਾ ਕੇ ਲਿਆਂਦਾ ਜੈਪੁਰ ਤੋਂ। ਤੇ ਜਿਹੜਾ ਪਰਦਾ ਅੱਜ ਚੁੱਕਿਆ ਗਿਆ, ਉਹ ਪਰਦਾ ਜਿਹੜੀ ਚੁੱਕਣ ਦੀ ਰਸਮ ਅਦਾ ਕਰਨ ਵਾਲੀ ਜਿਹੜੀ ਟੈਕਨੀਕਲ ਟੀਮ ਹੈ, ਹੈਦਰਾਬਾਦ ਤੋਂ ਆਈ ਹੈ। ਵੀਰੋ, ਇਹਨਾਂ ਲਈ ਤਾਂ ਜਿੰਨਾ ਵੀ ਆਪਾਂ ਕਰ ਲਈਏ ਉਨਾ ਘੱਟ ਹੈ, ਕਿਉਂਕਿ ਇਹਨਾਂ ਕਰਕੇ ਹੀ ਐਮਐਲਏ ਆ, ਇਹਨਾਂ ਕਰਕੇ ਹੀ ਮੰਤਰੀ ਆ, ਇਹਨਾਂ ਕਰਕੇ ਹੀ ਮੁੱਖ ਮੰਤਰੀ ਆ, ਇਹਨਾਂ ਕਰਕੇ ਹੀ ਆਪਾਂ ਆਜ਼ਾਦ ਫਿਜ਼ਾ ਸਾਹ ਲੈਂਦੇ ਹਾਂ। ਭਗਤ ਸਿੰਘ ਹੋਰਾਂ ਨੇ ਲਿਖਿਆ ਸੀ ਕਿ इस कदर वाकिफ हो गई है मेरी कलम मेरे किरदार से, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है। ਸੋ ਇਹ ਇੰਨਾ ਜ਼ਿਆਦਾ ਦੇਸ਼ ਭਗਤੀ ਦੇ ਵਿੱਚ ਜਨੂਨੀ ਸੀ ਕਿ ਇਹਨਾਂ ਨੇ ਜੋ ਕੁਰਬਾਨੀ ਕੀਤੀ ਹੈ, ਉਹਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਸੋ ਅਸੀਂ ਤਾਂ ਇੱਕ ਛੋਟਾ ਜਿਹਾ ਆਪਣਾ ਫਰਜ਼ ਅਦਾ ਕਰ ਰਹੇ ਹਾਂ। ਇੱਥੇ ਇਹਨਾਂ ਬਾਰੇ ਸਾਰੀਆਂ ਜਾਣਕਾਰੀਆਂ, ਕਿਉਂਕਿ ਇਹ ਇੱਥੇ ਜਗ੍ਹਾ ਹੈਗੀ ਹੈ ਗੱਡੀਆਂ ਦੇ ਖੜਨ ਨੂੰ ਵੀ, ਕੋਈ ਬਾਹਰੋਂ ਆਵੇ ਜਾਂ ਜਾਂਦਾ ਹੋਵੇ, ਉਹ ਇੱਥੇ ਖੜ ਕੇ ਇਹਨਾਂ ਦੀਆਂ ਕੁਰਬਾਨੀਆਂ ਬਾਰੇ, ਇਹਨਾਂ ਦੇ ਜੋ ਇਹਨਾਂ ਦਾ ਜੀਵਨ ਦਾ ਸਫ਼ਰ, ਸੰਘਰਸ਼ ਰਿਹਾ, ਉਹਦੇ ਬਾਰੇ ਜਾਣਕਾਰੀ ਲੈ ਸਕਦਾ ਹੈ।